ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨ ਸੂਟ ਗੈਲਰੀ ਬੁਟੀਕ ਤੋਂ। ਅੱਜ ਆਪਾਂ ਇੱਕ ਹੋਰ ਸੂਟ ਰੈਡੀ ਕਰਕੇ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਸੂਟ ਇਸ ਦੁਪੱਟੇ ਨਾਲ ਰੈਡੀ ਕੀਤਾ ਗਿਆ ਹੈ। ਦੁਪੱਟਾ ਕਸਟਮਰ ਵੱਲੋਂ ਸਾਨੂੰ ਭੇਜਿਆ ਗਿਆ ਸੀ। ਇਸ ਨਾਲ ਗ੍ਰੇ ਕਲਰ ਦਾ ਸੂਟ ਵਾਈਟ ਤੇ ਗ੍ਰੀਨ ਕਲਰ ਦੇ ਥ੍ਰੈਡ ਨਾਲ ਤਿਆਰ ਕੀਤਾ ਗਿਆ ਹੈ। ਇਹ ਸਿੰਧੀ ਬੂਟੀ ਦਾ ਵਰਕ ਆ। ਸਿੰਧੀ ਬੂਟੀ ਦਾ ਵਰਕ ਆ, ਬਹੁਤ ਟ੍ਰੈਂਡ ਚੱਲ ਰਿਹਾ ਤੇ ਸਿੰਧੀ ਬੂਟੀ ਦੇ ਤਿੰਨ ਤੋਂ ਚਾਰ ਡਿਜ਼ਾਈਨ ਸਾਡੇ ਕੋਲ ਇਸ ਵਕਤ ਅਵੇਲੇਬਲ ਨੇ। ਜੇ ਹੋਰ ਵੀ ਕੋਈ ਇਸ ਵਰਕ ਵਿੱਚ ਸੂਟ ਡਿਜ਼ਾਈਨ ਕਰਵਾਉਣਾ ਚਾਹੁੰਦਾ ਹੈ ਤਾਂ ਸਾਨੂੰ ਕੰਟੈਕਟ ਕਰ ਸਕਦਾ ਹੈ। ਆਹ ਇਹਦੀ ਬਾਜੂ ਦਾ ਵਰਕ ਆ, ਆ ਘੇਰਾ ਹੈ ਤੇ ਉੱਪਰ ਬੂਟੀਆਂ ਨੇ। ਤੁਸੀਂ ਆਪਣੇ ਅਕੋਰਡਿੰਗ ਇਸ ਵਰਕ ਨੂੰ ਵਧਾ ਘਟਾ ਵੀ ਸਕਦੇ ਹੋ। ਤੁਸੀਂ ਆਪਣਾ ਫੈਬਰਿਕ ਵੀ ਭੇਜ ਸਕਦੇ ਹੋ ਸਾਨੂੰ ਸੂਟ ਰੈਡੀ ਕਰਵਾਉਣ ਲਈ, ਜਾਂ ਫਿਰ ਕੋਈ ਦੁਪੱਟਾ ਵੀ ਭੇਜ ਸਕਦੇ ਹੋ ਜਿਹਦੇ ਨਾਲ ਅਸੀਂ ਸੂਟ ਰੈਡੀ ਕਰਕੇ ਤੁਹਾਨੂੰ ਦੇ ਸਕਦੇ ਹਾਂ। ਤੁਹਾਨੂੰ ਇਹ ਸੂਟ ਕਿਵੇਂ ਦਾ ਲੱਗਿਆ, ਵਰਕ ਕਿਵੇਂ ਦਾ ਲੱਗਿਆ, ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਨਹੀਂ ਹੋਰ ਸੋਹਣੇ ਸੋਹਣੇ ਨਵੇਂ ਨਵੇਂ ਸੂਟ ਦੇਖਣ ਲਈ ਸਾਡਾ YouTube page suit gallery ਸੋਲਾਂ ਪਲੀਜ਼ ਛੇਤੀ ਛੇਤੀ ਜਾ ਕੇ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। Thank you.